ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਕਈ ਪਿੰਡ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਹੈ, ਜਿੱਥੇ ਹੁਣ ਦਾਨੀ ਸੱਜਣਾ ਦਾ, ਐਨ ਆਰ ਆਈ ਵੀਰਾਂ ਦਾ ਤੇ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਨਾਲ ਸਪੋਰਟਸ ਜਿਹੜੀਆਂ ਅਕੈਡਮੀਆਂ ਆ, ਉਹਨਾਂ ਦਾ ਵੱਡਾ ਰੋਲ ਹੈ। ਮਾਂ ਧਰਤੀ ਦੇ ਵਾਰਸ ਜਿਹੜੀ ਰੁੜਕਾ ਕਲਾਂ ਦੇ ਨਾਲ ਵਾਈ ਐਫ ਸੀ ਜਿਹੜੇ ਕਲੱਬ ਹੈ, ਦੇਸ਼ ਵਿਦੇਸ਼ਾਂ ਵਿੱਚ ਮਸ਼ਹੂਰ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਰਸਦਾਂ ਜਿਹੜੀਆਂ ਪਹੁੰਚ ਕੀਤੀ ਜਾ ਰਹੀਆਂ। ਇੱਧਰ ਤੁਹਾਨੂੰ ਦਿਖਾ ਦਈਏ ਪਹਿਲਾਂ ਤਸਵੀਰਾਂ, ਜਿਹੜੇ ਮਿੱਟੀ ਦੇ ਬੋਰੇ ਭਰ ਹੋ ਰਹੇ ਆ। ਬੈਨਰ ਦੇਖ ਸਕਦੇ ਹੋ ਤੁਸੀਂ, ਬੈਨਰ ਮਾਂ ਧਰਤੀ ਦੇ ਵਾਰਸ, ਇਹ ਬੈਨਰ ਹੈ, ਇਹ ਸੰਸਥਾ ਹੈ ਜਿਹਦੇ ਬੈਨਰ ਹੇਠ ਸਾਰਾ ਇਹ ਕੰਮ ਚੱਲ ਰਿਹਾ ਹੈ। ਲੋਕਾਂ ਤੱਕ ਜਿਹੜੀ ਰਸਦਾਂ ਪਹੁੰਚ ਹੋ ਰਹੀਆਂ, ਨਾਲ ਜਿੱਥੇ ਬੰਨ੍ਹ ਟੁੱਟੇ ਆ ਉੱਥੇ ਮਿੱਟੀ ਦੇ ਬੋਰੇ ਜਾਂ ਹੋਰ ਵੀ ਕਿਸੇ ਚੀਜ਼ ਦੀ ਲੋੜ ਹੈਗੀ ਆ, ਉੱਥੇ ਤੱਕ ਪਹੁੰਚ ਕੀਤੀ ਜਾ ਰਹੀ ਹੈ। ਇਹ ਨਾ ਸਾਰੇ ਜਿਹੜੇ ਪੰਜਾਬ ਪ੍ਰਭਾਵਿਤ ਹੋਇਆ ਇਸ ਹੜ੍ਹਾਂ ਦੀ ਮਾਰ ਹੇਠ ਆਇਆ, ਇੱਕ ਬੜੀ ਵੱਡੀ ਗੱਲ ਦੇਖਣ ਨੂੰ ਮਿਲੀ ਹੈ ਕਿ ਪੰਜਾਬੀ ਇੰਡਸਟਰੀ ਜਾਂ ਪੰਜਾਬੀ ਕਲਾਕਾਰ ਹੈ ਆਪ ਜਿਹੜੇ ਆ ਉਤਰੇ ਹੋਏ ਆ ਫੀਲਡ ਦੇ ਵਿੱਚ ਤੇ ਆਪਣੀ ਹੱਥੀਂ ਜਿਹੜੇ ਆ ਸਾਰਾ ਕੰਮ ਕਰ ਰਹੇ ਆ, ਚਾਹੇ ਉਹ ਮਨਕੀਰਤ ਔਲਖ ਦੀ ਗੱਲ ਕੀਤੀ ਜਾਵੇ ਜਾਂ ਹੋਰ ਵੱਖ-ਵੱਖ ਕਲਾਕਾਰਾਂ ਦੀ ਗੱਲ ਕੀਤੀ ਜਾਵੇ। ਤੇ ਇਸੇ ਤਰੀਕੇ ਨਾਲ ਗੁਰਾਇਆਂ ਦੇ ਨਾਲ ਦੁਆਬੇ ਦਾ ਪ੍ਰਸਿੱਧ ਨਗਰ ਰੁੜਕਾ ਕਲਾਂ ਜਿਹੜਾ ਆ, ਉੱਥੋਂ ਦੇ ਜੰਮਪਲ ਗੈਰੀ ਸੰਧੂ ਵੀ ਹੁਣ ਅੱਗੇ ਆਏ ਆ। ਸਾਡੇ ਨਾਲ ਟੋਨੀ ਸੰਧੂ ਹੁਣੀ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰ ਲੈਂਦੇ, ਕਿਉਂਕਿ ਮਾਂ ਧਰਤੀ ਦੇ ਵਾਰਸ ਜਿਹੜਾ ਬੈਨਰ ਹੇਠ ਕੰਮ ਕੀਤਾ ਜਾ ਰਿਹਾ ਹੈ, ਇਹ ਲੀਡ ਕਰ ਰਹੇ ਆ ਉਹਨੂੰ। ਟੋਨੀ ਸੰਧੂ ਜੀ, ਲਗਾਤਾਰ ਜਿਵੇਂ ਦੇਖ ਰਹੇ ਆ ਸਪੋਰਟਸ ਕਲੱਬਾਂ ਹੋ ਗਈਆਂ, ਐਨ ਜੀ ਓਜ਼ ਹੋ ਗਈਆਂ, ਜਾਂ ਤੁਹਾਡੀ ਜਿਹੜੀ ਹੈ ਮਾਂ ਧਰਤੀ ਦੇ ਵਾਰਸ ਬੈਨਰ ਹੇਠ ਜਿਹੜਾ ਕੰਮ ਚੱਲ ਰਿਹਾ, ਤੁਹਾਡੇ ਪਿੰਡ ਦੇ ਜੰਮਪਲ ਗੈਰੀ ਸੰਧੂ, ਉਹਨਾਂ ਦੀ ਪੋਸਟ ਵੀ ਤੁਹਾਡੇ ਬੈਨਰ ਹੇਠ ਅਸੀਂ ਅੱਜ ਦੇਖੀ ਹੈ, ਜਿਹਦੇ ਵਿੱਚ ਉਹਨਾਂ ਨੇ ਵੀ ਐਲਾਨ ਕੀਤਾ ਕਿ ਜੇ ਕਿਸੇ ਪਰਿਵਾਰ ਦੇ ਕੋਈ ਮੱਝਾਂ ਆ, ਪਸ਼ੂ ਆ, ਜਿਹੜੇ ਵੀ ਆ, ਕੋਈ ਨੁਕਸਾਨ ਹੋਇਆ ਤੇ ਉਹਨਾਂ ਲਈ ਉਹ ਮਦਦ ਕਰਨਗੇ।
ਪਸ਼ੂਆਂ ਦਾ ਨੁਕਸਾਨ। ਹਾਂਜੀ,
ਪਹਿਲਾਂ ਉਹ ਪੋਸਟ ਦੱਸ ਦਿਓ ਜੀ, ਕੀ ਕੁਝ ਐਲਾਨ ਹੋਇਆ ਗੈਰੀ ਸੰਧੂ ਲਈ?
ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ, ਤੁਸੀਂ ਸਾਰਾ ਜਿਹੜਾ ਕੈਪਚਰ ਕਰ ਰਹੇ ਆ, ਲੋਕਾਂ ਤੱਕ ਪਹੁੰਚਾ ਰਹੇ ਆ ਤੇ ਜੋ ਜ਼ਰੂਰਤਾਂ ਉਹ ਵੀ ਦੱਸ ਰਹੇ ਆ ਤੇ ਜੋ ਆ ਰਿਹਾ ਉਹ ਵੀ ਦੱਸ ਰਹੇ ਆ। ਗੈਰੀ ਵੀਰ ਦਾ ਫੋਨ ਆਇਆ ਸੀ ਤੇ ਉਹਦੇ ਵਿੱਚ ਉਹਨੇ ਜਿੱਦਾਂ ਗੱਲਬਾਤ ਚੱਲਦੀ ਰਹਿੰਦੀ ਆ ਕਿ ਕੀ ਹੋ ਰਿਹਾ ਪੰਜਾਬ ਦੇ ਵਿੱਚ ਜਾਂ ਕਿੱਦਾਂ ਜੋ ਅਪਡੇਟ, ਤੇ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਆਪਾਂ ਜੋ ਗਰਾਊਂਡ ਲੈਵਲ 'ਤੇ ਜਿਹੜੀਆਂ ਚੀਜ਼ਾਂ ਜ਼ਰੂਰਤ ਹੈ ਜਾਂ ਲੋਕਾਂ ਦੇ ਜੋ ਵੱਡੇ ਨੁਕਸਾਨ ਹੋਏ ਜਾਂ ਘਰ ਢਹਿ ਗਏ ਜਾਂ ਬੰਦਿਆਂ ਦੇ ਪਸ਼ੂਆਂ ਦਾ ਨੁਕਸਾਨ ਹੋਇਆ, ਪਸ਼ੂ ਹੜ੍ਹ ਗਏ ਜੀ, ਤੇ ਜਾਂ ਜ਼ਮੀਨਾਂ ਦਾ, ਵੀ ਆਪਾਂ ਉਹਦੇ ਵਿੱਚ ਹਿੱਸਾ ਪਾਉਂਦੇ ਹੋਏ ਜਿਹੜਾ ਪਹਿਲੇ ਲਾਟ ਦੇ ਵਿੱਚ ਆਪਾਂ ਦਸ ਮੱਝਾਂ ਉਹਨਾਂ ਪਰਿਵਾਰਾਂ ਨੂੰ ਆਪਾਂ ਫਾਈਂਡ ਆਊਟ ਕਰਕੇ ਦਈਏ ਵੀ ਜਿਨ੍ਹਾਂ ਦੇ ਪਸ਼ੂ ਹੜ੍ਹ ਚੁੱਕੇ ਆ ਜੀ। ਸੋ ਉਹਦੇ ਵਾਸਤੇ ਹੀ ਜਿਹੜੀ ਉਹ ਪੋਸਟ ਪਾਈ ਗਈ ਸੀ ਤੇ ਇਹ ਹਜੇ ਪਹਿਲਾ ਉਹਦਾ ਉਹਨਾਂ ਦਾ ਕਦਮ ਹੈ, ਉਸ ਤੋਂ ਬਾਅਦ ਵੀ ਜਿਹੜੀ ਸੇਵਾ ਜਾਰੀ ਰਹਿਣੀ ਹੈ। ਤੇ ਬਾਕੀ ਰਹੀ ਗੱਲ ਜਿੱਦਾਂ ਤੁਸੀਂ ਦੱਸੀ ਆ ਕਿ ਆਪਾਂ ਚਾਹੇ ਖੇਡ ਸੰਸਥਾਵਾਂ ਹੋਈਏ, ਚਾਹੇ ਸਮਾਜਿਕ ਹੋਈਏ, ਆਪਾਂ ਸਾਰਿਆਂ ਦੇ ਲਈ ਆਪਣਾ ਪੰਜਾਬ ਸਭ ਤੋਂ ਪਹਿਲਾਂ ਹੀ, ਕਿਉਂਕਿ ਜੇ ਪੰਜਾਬ ਨੇ ਆਪਾਂ ਸਾਰਿਆਂ ਨੂੰ ਇੰਨਾ ਕੁਛ ਦਿੱਤਾ ਤਾਂ ਆਪਣਾ ਫਰਜ਼ ਬਣਦਾ ਕਿ ਆਪਾਂ ਵੀ ਜੋ ਤਿਲ ਫੁੱਲ ਲੈ ਕੇ ਆਪਣੇ ਭਾਈ ਭਰਾਵਾਂ ਦੇ ਨਾਲ, ਐਨ ਆਰ I ਭਰਾਵਾਂ ਦੇ ਨਾਲ ਤੇ ਇਹਦੇ ਸੇਵਾ ਦੇ ਵਿੱਚ ਆਪਣਾ ਹਿੱਸਾ ਪਾਈਏ। ਸਾਡੀ ਖੁਸ਼ਕਿਸਮਤੀ ਆ ਕਿ ਖੇਡ ਸਰਕਲ ਦੇ ਹੋਣ ਦੇ ਵਿੱਚ ਬਾਵਜੂਦ ਇੱਥੇ ਵਾਈ ਐਫ ਸੀ ਰੁੜਕਾ ਕਲਾਂ, ਉੱਥੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਸਾਡੇ ਸਾਰੇ ਪੰਜਾਬ ਦੇ ਵਿੱਚ ਜਿੱਥੇ ਇੱਥੇ ਵੀਰ ਭਾਈ ਬੈਠੇ ਆ ਤੇ ਉੱਥੋਂ ਜਿਹੜੀ ਜਾਣਕਾਰੀ ਵੀ ਮੁਹੱਈਆ ਕਰਾਉਂਦੇ ਤੇ ਖੁਦ ਵੀ ਅੱਗੇ ਆ ਕੇ ਜਿਹੜੀ ਹੈਲਪ ਉੱਥੇ ਕਰ ਰਹੇ ਆ ਜੀ।
ਹੂੰ ਅੱਛਾ, ਅਸੀਂ ਦੇਖਦੇ ਪਏ ਹਾਂ ਬੱਚਿਆਂ ਤੋਂ ਲੈ ਕੇ ਯੂਥ, ਬਜ਼ੁਰਗ ਤੇ ਬੀਬੀਆਂ ਇਸ ਸੇਵਾ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾ ਰਹੇ ਆ, ਬੋਰੇ ਭਰ ਹੋ ਰਹੇ ਆ। ਕਿੱਥੇ ਲੋੜ ਹੈ, ਕਿਵੇਂ ਸੰਪਰਕ ਹੋਇਆ ਜੀ? ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਹੈ ਜਾਂ ਖੁਦ ਫੀਲਡ ਦੇ ਵਿੱਚ ਜਾ ਕੇ ਉਹ ਜਗ੍ਹਾ ਤੁਸੀਂ ਲੋਕੇਸ਼ਨਾਂ ਦੇਖ ਰਹੇ ਆ ਜਿੱਥੇ ਜਿੱਥੇ ਇਸ ਚੀਜ਼ ਦੀ ਲੋੜ ਹੈ?
ਨਹੀਂ, ਜਿੱਥੋਂ ਆਪਾਂ ਜੇ ਆਪਾਂ ਗੱਲ ਕਰੀਏ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਸੰਪਰਕ ਵਿੱਚ ਰਹਿਣਾ ਤਾਂ ਜੀ ਬਹੁਤ ਜ਼ਰੂਰੀ ਆ। ਕਈ ਵਾਰੀ ਆਪਣਾ ਕੀ ਹੁੰਦਾ, ਆਪਣਾ ਇੱਕ ਖਲਾਅ ਪੈਦਾ ਹੋ ਜਾਂਦਾ ਵੀ ਅਸੀਂ ਇੱਦਾਂ ਨਹੀਂ ਕਰਨਾ, ਅਸੀਂ ਆਪਣਾ ਕਰਨਾ। ਜੋ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗਾਈਡਲਾਈਨਸ ਆ ਆਪਾਂ ਨੂੰ ਫੋਲੋ ਕਰਨੀ ਚਾਹੀਦੀ ਹੈ ਤੇ ਠੀਕ ਹੈ, ਆਪਾਂ ਜਿਹੜੀ ਲੋੜ ਅਨੁਸਾਰ ਮਦਦ ਉੱਥੇ ਵੱਧ ਤੋਂ ਵੱਧ ਕਰੀਏ ਤਾਂ ਕਿ ਪ੍ਰਸ਼ਾਸਨ ਦੀ ਵੀ ਸਹੂਲੀਅਤ ਹੋਵੇ, ਕਿਉਂਕਿ end of the day regular ਕੰਮ ਤਾਂ ਪ੍ਰਸ਼ਾਸਨ ਨੇ ਕਰਨਾ ਜੀ, ਜਵਾਬਦੇਹੀ ਉਹਨਾਂ ਦੀ ਆ।
ਹੂੰ
ਆਪਾਂ ਜਿੰਨੇ ਆਪਣੇ ਕੋਲ ਰਿਸੋਰਸਸ ਹੁੰਦੇ ਆ ਆਪਾਂ ਉਨੇ ਵਰਤ ਕੇ ਬਾਅਦ ਚ ਆਪੋ ਆਪਣੇ ਜਿਹੜੇ ਕੰਮਾਂ 'ਚ ਲੱਗ ਜਾਂਦੇ ਆ ਜੀ।
ਹੂੰ
ਸੋ ਇਹਨਾਂ ਤੋਂ ਇਲਾਵਾ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਜਿੱਦਾਂ ਪੰਜਾਬ ਭਰ ਦੇ ਵਿੱਚ ਵੀ ਬੰਦੇ ਨੋਨ ਟੂ ਹੈਗੇ ਪਲੇਅਰਾਂ ਕਰਕੇ ਜਾਂ ਹੋਰ ਸਮਾਜਿਕ ਕੰਮਾਂ ਦੇ ਕਰਕੇ, ਤੇ ਉੱਥੋਂ ਜਿਹੜੀ ਜਾਣਕਾਰੀ ਇਕੱਤਰ ਹੁੰਦੀ ਹੈ ਜੀ, ਜੋ ਲੋੜੀਂਦੀ ਸੇਵਾ ਦੀ ਜ਼ਰੂਰਤ ਆ ਉਹ ਅਸੀਂ ਉੱਥੇ ਲੈ ਕੇ ਉਹਨਾਂ ਰਾਹੀਂ ਪਹੁੰਚਦੇ ਹਾਂ। ਜਿੱਦਾਂ ਭਲਵਾਨ ਜੱਸਾ ਪੱਟੀ ਹੋਣਾ ਦੀ ਅਗਵਾਈ ਦੇ ਵਿੱਚ ਅਜਨਾਲਾ ਸਾਈਡ ਤੇ ਉੱਥੇ ਸਾਡੇ ਮੇਜਰ ਲੀਗ ਫੈਡਰੇਸ਼ਨ ਦੇ ਜਿਹੜੇ ਨੁਮਾਇੰਦੇ ਸੀਗੇ ਉਹਨਾਂ ਦੇ ਰਾਹੀਂ ਅਸੀਂ ਅਜਨਾਲਾ ਸਾਈਡ ਜਿਹੜੀ ਪਹਿਲੀ ਸੇਵਾ ਦੇ ਕੇ ਆਏ ਹਾਂ ਜੀ।
ਹੂੰ
ਤੇ ਉਸ ਤੋਂ ਬਾਅਦ ਹੁਣ ਅਸੀਂ ਕੱਲ੍ਹ ਨੂੰ ਜਾ ਰਹੇ ਹਾਂ ਜੀ ਆਪਣੇ ਡੇਰਾ ਬਾਬਾ ਨਾਨਕ ਤੋਂ ਵੀ ਅੱਗੇ ਜਿੱਥੇ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਆ ਜੀ, ਉੱਥੋਂ ਸਾਨੂੰ ਸੂਚਨਾ ਮਿਲੀ ਆ ਕਿ ਉੱਥੇ ਜਿਹੜੇ ਕੁਛ ਕੁ ਪਿੰਡ ਆ ਬਹੁਤ ਜ਼ਿਆਦਾ ਜਿਹੜੇ ਇਸ ਹੜ੍ਹ ਦੀ ਮਾਰ ਹੇਠ ਗ੍ਰਸਤ ਆ। ਤੇ ਸਾਡਾ ਇਹ ਹੈ ਇੱਕ ਸਰਵੇ ਕਰੀਏ ਵੀ ਜੋ ਜੇਕਰ ਕਿਸੇ ਨੂੰ ਮਕਾਨਾਂ ਦੀ ਜ਼ਰੂਰਤ ਆ ਤਾਂ ਉਹਦੇ ਲਈ ਮਕਾਨਾਂ ਦਾ ਆਪਾਂ ਮਟੀਰੀਅਲ ਮੁਹੱਈਆ ਜਿੰਨਾ ਵੀ ਕਰਵਾ ਸਕਦੇ, ਕਿਉਂਕਿ ਸਾਡੇ ਲਿਮਟਿਡ ਸੋਰਸ ਆ ਜੀ, ਅਸੀਂ ਕਿਹੜਾ ਬਹੁਤ ਜੋ ਤਿਲ ਸਾਨੂੰ ਸਾਡੇ ਐਨ ਆਰ I ਭਰਾਵਾਂ ਨੇ ਜੋ ਭੇਜਿਆ ਜਾਂ ਪੰਜਾਬ ਵਾਸੀਆਂ ਨੇ ਜੋ ਭੇਜਿਆ ਤੇ ਉਹਦੀ ਆਪਾਂ ਜਿਹੜੀ ਸੇਵਾ ਹੈ ਉਹ ਸਹੀ ਲੇਖੇ ਲਾ ਸਕੀਏ। ਇਹਦੇ ਵਾਸਤੇ ਅਸੀਂ ਕੱਲ੍ਹ ਨੂੰ ਉਸ ਏਰੀਏ ਦੇ ਵਿੱਚ ਆਪਣੇ ਜਿਹੜੇ ਉੱਥੇ ਸਾਡੇ ਫੈਡਰੇਸ਼ਨ ਦੇ ਉੱਥੇ ਪਲੇਅਰ ਵੀ ਆ ਤਾਂ ਕੋਚ ਸਾਹਿਬਾਨ ਵੀ ਆ, ਉਹਨਾਂ ਨੂੰ ਨਾਲ ਲੈ ਕੇ ਤੇ ਕੱਲ੍ਹ ਨੂੰ ਸਰਵੇ ਕਰਕੇ ਫਿਰ ਉਸ ਤੋਂ ਬਾਅਦ ਜਿਹੜਾ ਅਗਲਾ ਕਦਮ ਆ ਉਹ ਚੱਕਾਂਗੇ ਜੀ।
ਅੱਛਾ ਸੰਧੂ ਜੀ, ਇੱਕ ਬੜਾ ਕਹਿੰਦੇ ਨਾ ਦਸਵੰਧ ਲੋਕ ਦੇਣ ਨੂੰ ਤਿਆਰ ਹੋ ਜਾਂਦੇ ਆ, ਪਰ ਉਹ ਕਹਿੰਦੇ ਸਾਡਾ ਸਹੀ ਲੇਖੇ ਲੱਗੇ।
ਕੋਈ ਇੱਕ ਵੱਡਾ ਕਹਿੰਦੇ ਯਕੀਨ ਬਣਾਉਣਾ ਬੜਾ ਔਖਾ ਹੈ, ਤੋੜਨ ਨੂੰ ਤਾਂ ਕੁਛ ਮਿੰਟ ਲੱਗਦੇ ਆ। ਵਾਈ ਐਫ ਸੀ ਜਾਂ ਤੁਹਾਡਾ ਜਿਹੜਾ ਹੈਗਾ ਮਾਂ ਧਰਤੀ ਦੇ ਵਾਰਸ ਬੈਨਰ ਹੈ ਜਿਹੜਾ, ਇੱਕ ਲੋਕਾਂ ਦੇ ਟਰਸਟ ਬਣਿਆ ਹੋਇਆ ਤੁਹਾਡੇ ਉੱਪਰ। ਜੇ ਕੋਈ ਸੇਵਾ ਪਾਣੀ ਚਾਹੁੰਦਾ ਹੋਵੇ, ਕੋਈ ਤੁਸੀਂ ਆਪਣਾ ਅਕਾਊਂਟ ਨੰਬਰ ਕੋਈ ਇੱਦਾਂ ਦਾ ਵੀ ਕੀਤਾ ਹੋਇਆ, ਕੋਈ ਨਹੀਂ ਪਹੁੰਚ ਕਰ ਸਕਦਾ ਤੁਹਾਡੇ ਤੱਕ, ਵਿਦੇਸ਼ 'ਚ ਵੀਰ ਬੈਠੇ ਆ, ਦਾਨੀ ਸੱਜਣ ਕਾਫੀ ਹੈ ਜਿਹੜੇ ਆਪ ਨਹੀਂ ਇੱਥੇ ਹੈਗੇ ਪਰ ਸੇਵਾ ਜ਼ਰੂਰ ਕਰਨੀ ਚਾਹੁੰਦੇ ਆ, ਉਹਦੇ ਲਈ ਵੀ ਕੋਈ ਹੈਗਾ ਨੰਬਰ ਤੁਹਾਡਾ?
ਨਹੀਂ, ਸਾਡਾ ਇਸ ਤਰ੍ਹਾਂ ਦਾ ਨਹੀਂ ਹੈ ਜੀ ਕੁਛ ਵੀ ਅਸੀਂ ਐਸਟੈਬਲਿਸ਼ਮੈਂਟ ਇਹਦੀ ਕੀਤੀ। ਸਾਡਾ ਸਿਰਫ ਇਹ ਆ ਵੀ ਜਿਹੜੇ ਬੰਦੇ ਜਾਣਕਾਰ ਹੈ ਪੰਜਾਬ 'ਚ, ਦੇਖੋ ਹਰੇਕ ਜਿਹੜਾ ਕੋਈ ਐਨ ਆਰ I ਬੈਠਾ ਉਹਦੇ ਜਾਣਕਾਰ ਪੰਜਾਬ ਦੇ ਵਿੱਚ ਬੈਠੇ ਆ ਜੀ, ਤੇ ਜਿਨ੍ਹਾਂ ਨੇ ਵੀ ਸੇਵਾ ਭੇਜਣੀ ਆ, ਜਾਂ ਤਾਂ ਸਾਡੇ ਖਿਡਾਰੀ ਵੀਰ ਸਾਰੇ ਪੰਜਾਬ 'ਚ ਉਹਨਾਂ ਦੇ ਨੇੜੇ ਹੁੰਦੇ ਆ ਤੇ ਉਹ ਰਸ ਉਹਨਾਂ ਰਾਹੀਂ ਸਾਡੇ ਨਾਲ ਫੋਨ ਤੇ ਸੰਪਰਕ ਕਰਕੇ ਉਹਨਾਂ ਨੂੰ ਭੇਜ ਦਿੰਦੇ, ਤੇ ਅਸੀਂ ਸੇਵਾ ਜਿਹੜੀ ਸਿੱਧੀ ਉੱਥੇ ਅਗਲੇ ਦੇ ਹੱਥੀਂ ਕਰਾ ਦਈਦੀ ਆ ਵੀ ਆਹ ਤੁਹਾਡਾ ਆਇਆ ਇੱਥੇ ਲੱਗ ਗਿਆ, ਤੇ ਬਕਾਇਦਾ ਸੋਸ਼ਲ ਮੀਡੀਆ ਤੇ ਉਹਦੀ ਜਾਣਕਾਰੀ ਪਾਈ ਦੀ ਆ ਜੀ।
ਹੂੰ
ਤੇ ਕਿਉਂਕਿ ਆਪ ਸਾਡੀ ਇੱਕੋ ਚੀਜ਼ ਇਹ ਆ ਵੀ ਸੇਵਾ ਸੰਗਤ ਬਹੁਤ ਕਰ ਰਹੀ ਹੈ ਜੀ, ਹਨਾ, ਸੇਵਾ ਸਹੀ ਲੇਖੇ ਲੱਗੇ ਤੇ ਜੋ ਉਹਨਾਂ ਦੀ ਕਿਰਤ ਕਮਾਈਆਂ ਆ ਉਹ ਇੱਕ ਵੀ ਪੈਸਾ ਵਿਅਰਥ ਨਾ ਹੋਵੇ, ਜਿਸ ਭਾਵਨਾ ਨਾਲ ਉਹਨਾਂ ਦਿੱਤਾ ਉਸ ਭਾਵਨਾ ਨਾਲ ਖਰਚ ਹੋਵੇ, ਕਿਉਂਕਿ ਉਹ ਆਪਣੇ ਤੇ ਯਕੀਨ ਕਰਕੇ ਜੀ ਆਪਾਂ ਨੂੰ ਭੇਜਦੇ ਆ, ਤੇ ਜੇ ਉਹਦੀ ਦੁਰਵਰਤੋਂ ਹੋਊਗੀ ਉਹਨਾਂ ਦਾ ਮਨ ਖੱਟਾ ਹੋਣਾ ਜੀ।
ਹੂੰ
ਤੇ ਉਸ ਕਰਕੇ ਆਪਣੀ ਜ਼ਿੰਮੇਵਾਰੀ ਬਣਦੀ ਆ ਕਿ ਆਪਾਂ ਜਿਹੜੀ ਸੇਵਾ ਆ ਉਹਨੂੰ ਸਹੀ ਟਿਕਾਣੇ ਆਪਣੇ ਭਾਈ ਭਰਾਵਾਂ ਦੇ ਸਹਿਯੋਗ ਦੇ ਨਾਲ ਉੱਥੇ ਲੇਖੇ ਲਾਈਏ।
ਹੂੰ ਇੱਕ ਸੰਧੂ ਸਾਹਿਬ, ਸਾਨੂੰ ਵੀ ਪੰਜ ਹਜ਼ਾਰ ਦੀ ਸੇਵਾ ਕਿਸੇ ਨੇ ਦਿੱਤੀ ਹੈ, ਕਿਉਂਕਿ ਹੁਣ ਚਲੋ ਤੁਸੀਂ ਸਾਨੂੰ ਮਿਲੇ ਗਏ ਆ। ਇਹ ਸਹਿੰਬੀ ਪਰਿਵਾਰ ਅਮਰੀਕਾ ਤੋਂ ਆ ਗੁਰਾਇਆਂ ਦਾ, ਜਿਹੜਾ ਉਹਨਾਂ ਨੇ ਸੇਵਾ ਦਿੱਤੀ ਸੀ।
ਠੀਕ ਹੈ,
ਤੁਹਾਡਾ ਵਰਕਿੰਗ ਹੈਗੀ ਹੈ, ਅਸੀਂ ਵੀ ਦੇਖਦੇ ਸੀਗੇ ਕਿ ਕੋਈ ਸਹੀ ਹੱਥਾਂ ਦੇ ਵਿੱਚ ਚੱਲ ਜਾਵੇ, ਤੇ ਹੁਣ ਸਾਨੂੰ ਵੀ ਯਾਦ ਆ ਗਿਆ ਕਿ ਸਾਨੂੰ ਕੱਲ੍ਹ ਸੇਵਾ ਜਿਹੜੀ ਪਹੁੰਚੀ ਸੀ, ਇਹ ਪੰਜ ਹਜ਼ਾਰ ਰੁਪਏ ਦੀ ਸੇਵਾ ਜਿਹੜੀ ਹੈ ਗੁਰਾਇਆਂ ਦਾ ਸਹਿੰਬੀ ਪਰਿਵਾਰ ਅਮਰੀਕਾ ਤੋਂ ਆ ਜਿਹੜਾ, ਉਹਨਾਂ ਨੇ ਭੇਜੀ ਹੈ ਹੜ੍ਹ ਪੀੜਤਾਂ ਲਈ।
Thank you ਜੀ ਬਹੁਤ ਬਹੁਤ। ਇੱਦਾਂ ਜਿੱਦਾਂ ਹੁਣ ਤੁਸੀਂ ਆਪ ਦੇਖ ਲਓ, ਤੁਸੀਂ ਜਰੀਆ ਬਣੇ ਆ, ਇੱਦਾਂ ਜਿਹੜੇ ਬਾਕੀ ਪੰਜਾਬ ਦੇ ਲੋਕ ਆ, ਕਿਉਂਕਿ ਜਿਹੜਾ ਵਾਈ ਐਫ ਸੀ ਦਾ ਜਾਂ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਜਾਂ ਜਿਹੜੇ ਸਾਡੇ ਲੋਕਲ ਸਰਕਲ ਸਮਾਜਿਕ ਹੈਗੇ ਆ, ਸਾਡੇ ਸਾਰੇ ਪਾਸੇ ਬੰਦੇ ਐਕਟਿਵ ਆ, ਉਹਨਾਂ ਰਾਹੀਂ ਉਹ ਸੇਵਾ ਇੱਥੇ ਤੁਰ ਪਹੁੰਚਦੀ ਕਰ ਦਿੰਦੇ ਤੇ ਉਹਦਾ ਬਕਾਇਦਾ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਪਾ ਕੇ ਦੱਸਿਆ ਤੁਹਾਡੀ ਸੇਵਾ ਪਹੁੰਚ ਗਈ ਹੈ, ਜਿਹਦੇ ਨਾਲ ਕਿ ਇੱਕ ਟਰਾਂਸਪੇਰੈਂਸੀ ਬਣੀ ਰਹਿੰਦੀ ਹੈ।
ਹੂੰ
ਸੋ ਇੱਦਾਂ ਹੀ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਨੂੰ ਜਿੱਥੇ ਅੱਗੇ ਔਖੇ ਸਮਿਆਂ ਤੋਂ ਉਭਾਰਿਆ, ਹੁਣ ਵੀ ਆਪਾਂ ਆਪਣੇ ਪੰਜਾਬ ਲਈ ਵੱਧ ਤੋਂ ਵੱਧ ਸਾਰੇ ਇੱਦਾਂ ਸਹਿਯੋਗ ਕਰੋ। ਇਕੱਲੇ ਪੈਸਿਆਂ ਦੀ ਗੱਲ ਨਹੀਂ, ਜੇ ਕੋਈ ਵੀਰ ਇੱਥੇ ਬੋਰੇ ਭਰਾ ਸਕਦਾ ਬੋਰੇ ਭਰਾਵੇ, ਜੇ ਕੋਈ ਘਰੋਂ ਖਾਲੀ ਬੋਰੇ ਦੇ ਸਕਦਾ ਉਹ ਦੇਵੇ, ਜੇ ਕੋਈ ਪੋਸਟਾਂ ਪਾ ਸਕਦਾ ਪੋਸਟਾਂ ਪਾਵੇ, ਹਰ ਇੱਕ ਦੀ ਅਹਿਮੀਅਤ ਉਨੀ ਆ। ਕਿਉਂਕਿ ਅਕਸਰ ਲੋਕ ਕਹਿੰਦੇ ਇੱਦਾਂ ਆਇਆ, ਤਾਂ ਮੈਂ ਕਹਿੰਦਾ ਜਿਹੜਾ ਵੀ ਸੇਵਾ ਤੇ ਆ ਕੇ ਖੜ੍ਹ ਗਿਆ ਉਹਦਾ ਬਰਾਬਰ ਯੋਗਦਾਨ ਆ।
ਹੂੰ
ਇਹ ਪੈਸਿਆਂ ਨਾਲ ਜਾਂ ਉਹਦੇ ਨਾਲ ਆਪਣੀ ਤੁਲਨਾ ਨਹੀਂ ਕਰ ਸਕਦੇ, ਜਿਹਨੇ ਹਾਰਾ ਨਾਰਾ ਮਾਰਿਆ ਉਹ ਬਰਾਬਰ ਦਾ ਹਿੱਸੇਦਾਰ ਹੈ।
ਧੰਨਵਾਦ ਜੀ। ਇਹ ਸਨ ਟੋਨੀ ਸੰਧੂ ਜੀ, ਜਿਨ੍ਹਾਂ ਨੇ ਵਿਸਤਾਰਪੂਰਵਕ ਜਾਣਕਾਰੀ ਵੀ ਦਿੱਤੀ ਹੈ। ਸੇਵਾ ਕਿਸ ਤਰੀਕੇ ਨਾਲ ਤੁਸੀਂ ਕਰ ਸਕਦੇ ਆ ਉਹ ਵੀ ਉਹਨਾਂ ਨੇ ਦੱਸਿਆ ਹੈ, ਚਾਹੇ ਬੋਰੇ ਹੋਣ ਚਾਹੇ ਰਸਦਾ ਹੋਣ, ਕਿਸੇ ਵੀ ਤਰੀਕੇ ਦੀ, ਚਾਹੇ ਪੋਸਟਾਂ ਹੀ ਸੋਸ਼ਲ ਮੀਡੀਆ ਤੇ ਹੀ ਪੋਸਟਾਂ ਸ਼ੇਅਰ ਕਰਕੇ ਤੁਸੀਂ ਆਪਣੀ ਸੇਵਾ ਜਿਹੜੀ ਦੇ ਸਕਦੇ ਹੋ। ਹਣੇ ਦਾ ਨਾਮ ਮਨੀਸ਼ ਬਾਵਾ, jagbani ਗੁਰਾਇਆ।